ਰਾਹਾਂ ਵਿੱਚ ਖੜ੍ਹੀ ਗੋਰੀ ਵਾਜਾਂ ਮਾਰਦੀ, ਵਾਜਾਂ ਮਾਰਦੀ। ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ। ਲੈ ਲੈ ਬਾਬੂ 5 ਰੁਪਈਏ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜੇ ਮੇਰਾ ਹੌਲਦਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ। ਨਾ ਮੈਂ ਲੈਂਦਾ 5 ਰੁਪਈਏ, ਨਾ ਪਾਵਾਂ ਤਾਰ ਨੀ, ਆ ਜਾ ਮੇਰੇ ਬੰਗਲੇ ਦੀ ਬੜੀ ਬਹਾਰ ਨੀ, ਆ ਜਾ ਮੇਰੇ ਬੰਗਲੇ ਦੀ ਬੜੀ ਬਹਾਰ ਨੀ। ਨਾ ਮੈਂ ਆਵਾਂ ਬੰਗਲੇ, ਨਾ ਮੈਂ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ। ਰਾਹਾਂ ਵਿੱਚ ਖੜ੍ਹੀ ਗੋਰੀ ਵਾਜਾਂ ਮਾਰਦੀ, ਵਾਜਾਂ ਮਾਰਦੀ। ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ। ਲੈ ਲੈ ਬਾਬੂ ਗਲ ਦਾ ਹਾਰ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜੇ ਮੇਰਾ ਹੌਲਦਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ। ਨਾ ਮੈਂ ਲੈਂਦਾ ਹਾਰ, ਨਾ ਮੈਂ ਪਾਵਾਂ ਤਾਰ ਨੀ, ਆ ਜਾ ਮੇਰੇ ਬੰਗਲੇ ਦੀ ਬੜੀ ਬਹਾਰ ਨੀ, ਆ ਜਾ ਮੇਰੇ ਬੰਗਲੇ ਦੀ ਬੜੀ ਬਹਾਰ ਨੀ। ਨਾ ਮੈਂ ਆਵਾਂ ਬੰਗਲੇ, ਨਾ ਮੈਂ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।